ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਅਰਸ਼ਦੀਪ ਸਿੰਘ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ। ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਇੱਕ ਹੀ ਚਰਚਾ ਚੱਲ ਰਹੀ ਹੈ, ਕਿਸਾਨਾਂ ਦੇ ਵਿਚਾਲੇ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ ਲੈਂਡ ਪੂਲਿੰਗ ਪਾਲਿਸੀ। ਪੰਜਾਬ ਸਰਕਾਰ ਇਸ ਪਾਲਿਸੀ ਨੂੰ ਲੈ ਕੇ ਆਈ ਹੈ, ਇਹਦੀਆਂ ਬਹੁਤ ਸਾਰੀ ਸਿਫਤਾਂ ਕੀਤੀਆਂ ਜਾ ਰਹੀਆਂ, ਇਹਦੀਆਂ ਬਹੁਤ ਸਾਰੀਆਂ ਫਾਇਦੇ ਗਿਣਾਏ ਜਾ ਰਹੇ ਹੈ ਸਰਕਾਰ ਵੱਲੋਂ। ਪਰ ਪਿਛਲੇ ਕੁਝ ਦਿਨਾਂ ਦੇ ਵਿੱਚ ਕੁਝ ਇੰਟਰਵਿਊ ਆ ਰਹੀਆਂ ਨੇ ਕਿਸਾਨ ਆਗੂਆਂ ਵੱਲੋਂ, ਜਿਹਦੇ ਵਿੱਚੋਂ ਇੱਕ ਇੰਟਰਵਿਊ ਸਰਦਾਰ ਬਲਬੀਰ ਸਿੰਘ ਰਾਜੇਵਾਲ BKU ਉਹਨਾਂ ਨੇ ਦਿੱਤੀ। ਜਿਹੜੇ ਸਵਾਲ ਹੈ ਜੋ ਕਿ ਰਾਜੇਵਾਲ ਸਾਹਿਬ ਦੁਆਰਾ ਪੁੱਛੇ ਗਏ ਸੀਗੇ, ਕੁਝ ਇੱਕ ਸੁਝਾਅ ਹੈ, ਉਹਨਾਂ ਦੇ ਮੁੱਖ ਪੁਆਇੰਟ ਮੈਂ ਅੱਜ ਤੁਹਾਡੇ ਸਾਹਮਣੇ ਕਰਨਾ ਚਾਹੁੰਦਾ। ਤਾਂ ਸ਼ੁਰੂ ਕਰਦੇ ਹਾਂ ਆਪਾਂ ਪਹਿਲੀ ਗੱਲ ਤੋਂ। ਤਾਂ ਰਾਜੇਵਾਲ ਸਾਹਿਬ ਵੱਲੋਂ ਪੁੱਛਿਆ ਗਿਆ ਪਹਿਲਾ ਸਵਾਲ ਇਹ ਹੈ ਕਿ ਹਾਊਸਿੰਗ ਦੀ ਰਿਕੁਆਇਰਮੈਂਟ ਕਿੱਥੋਂ ਆਈ, ਇਹ ਡਿਮਾਂਡ ਕਿੱਥੋਂ ਆਈ, ਕੀ ਕੋਈ ਡਿਮਾਂਡ ਹੈ ਵੀ ਜਾਂ ਨਹੀਂ? ਜੇਕਰ ਬਿਨਾਂ ਡਿਮਾਂਡ ਤੋਂ ਸਪਲਾਈ ਹੋ ਰਹੀ ਹੈ ਤਾਂ ਅੱਗੇ ਕੀ ਹੋਣਾ ਹੈ, ਇਹ ਤੁਸੀਂ ਜਾਣਦੇ ਹੀ ਹੋ। ਦੂਜਾ ਸਵਾਲ ਇਹ ਹੈ ਕਿ ਇਹਦੇ ਲਈ ਪੰਜਾਬ ਦੀ ਜਿਹੜੀ ਸਭ ਤੋਂ ਉਪਜਾਊ ਜਿਹੜੀ ਜ਼ਮੀਨ ਹੈ, ਉਹ ਹੀ ਕਿਉਂ ਚੁਣੀ ਗਈ? ਤੀਸਰੇ ਨੰਬਰ ਤੇ ਗੱਲ ਆਉਂਦੀ ਹੈ ਕਿ ਤਕਰੀਬਨ 20,000 ਫੈਮਲੀਆਂ, ਇਹ ਮੰਨਿਆ ਜਾ ਰਿਹਾ ਕਿ 20,000 ਪਰਿਵਾਰ ਆਪਣੇ ਘਰ-ਬਾਰ ਛੱਡਣ ਨੂੰ ਇੱਥੇ ਮਜਬੂਰ ਹੋ ਜਾਣਗੇ। ਉਹ 20,000 ਪਰਿਵਾਰ ਕਿੱਥੇ ਜਾਣਗੇ? ਕੀ ਉਹ ਪੰਜਾਬ 'ਚ ਰਹਿਣਗੇ? ਕੀ ਉਹ ਯੂਪੀ ਜਾਣਗੇ, ਬਾਹਰਲੇ ਮੁਲਕਾਂ 'ਚ ਜਾਣਗੇ ਜਾਂ ਪਾਕਿਸਤਾਨ 'ਚ ਜਾਣਗੇ? ਅਕਸਰ ਇਹ ਸਰਕਾਰ ਵੱਲੋਂ ਕਿਹਾ ਜਾਂਦਾ ਸੀ ਕਿ ਬਾਹਰ ਤੋਂ ਅਸੀਂ ਜਿਹੜੇ ਸਾਡੇ ਸਟੂਡੈਂਟ ਨੇ ਉਹਨਾਂ ਨੂੰ ਪੰਜਾਬ 'ਚ ਬੁਲਾਉਣਾ ਹੈ, ਤਾਂ ਜਿਹੜੇ ਇੱਥੋਂ ਦੇ ਹੋਣਗੇ ਇਹ ਕਿੱਥੇ ਜਾਣਗੇ? ਇੱਕ ਵੱਡਾ ਸਵਾਲ ਹੈ। ਤੀਜੇ ਨੰਬਰ ਤੇ ਜਿਹੜੀ ਗੱਲ ਆਉਂਦੀ ਹੈ, ਇੱਕ ਸੋਸ਼ਲ ਸਰਵੇ ਹੁੰਦਾ ਹੈ। ਸਰਕਾਰ ਕੋਈ ਵੀ ਜ਼ਮੀਨ ਅਡਾਪਟ ਕਰਨਾ ਚਾਹੁੰਦੀ ਹੈ, ਕੋਈ ਵੱਡੀ ਮੂਵਮੈਂਟ ਲੈਣਾ ਚਾਹੁੰਦੀ ਹੈ, ਤਾਂ ਉਹਦੇ ਉੱਤੇ ਸੋਸ਼ਲ ਸਰਵੇ ਹੁੰਦਾ ਹੈ। ਕੀ ਇਹ ਤੇ ਕੋਈ ਸੋਸ਼ਲ ਸਰਵੇ ਕੀਤਾ ਗਿਆ ਹੈ? ਜੇ ਕੀਤਾ ਗਿਆ ਤਾਂ ਉਹਦੀ ਰਿਪੋਰਟ ਕਿੱਥੇ ਹੈ? ਇਹ ਇੱਕ ਬਹੁਤ ਵੱਡਾ ਸਵਾਲ ਹੈ ਸਰਦਾਰ ਬਲਬੀਰ ਸਿੰਘ ਰਾਜੇਵਾਲ ਵੱਲੋਂ ਪੰਜਾਬ ਸਰਕਾਰ ਨੂੰ। ਤੀਜੀ ਗੱਲ ਜਿਹੜੀ ਹੈ, ਇਸ ਨੂੰ ਥੋੜਾ ਧਿਆਨ ਨਾਲ ਸੁਣਨਾ ਕਿ ਜ਼ਮੀਨ ਮੰਨ ਲਓ ਤੁਹਾਡੇ ਕੋਲ 10 ਕਿੱਲੇ ਹੈ, ਉਹ ਤੁਸੀਂ ਪੂਲਿੰਗ ਦੇ ਵਿੱਚ ਦੇਤੀ, ਤੁਹਾਡੀ ਜ਼ਮੀਨ, ਪਰ ਸਰਕਾਰ ਡਿਸਾਈਡ ਕਰੂ ਵੀ ਤੁਹਾਨੂੰ ਕਿੰਨੀ ਉਹਦੇ ਵਿੱਚੋਂ ਹਿੱਸਾ ਦੇਣਾ ਹੈ। ਠੀਕ ਹੈ। ਉਸ ਜ਼ਮੀਨ ਨੂੰ ਡਿਵੈਲਪਮੈਂਟ ਕਰਨ ਵਾਸਤੇ ਜਿਹੜਾ ਪੈਸਾ ਹੈ, 2 ਕਰੋੜ ਰੁਪਇਆ ਇੱਕ ਕਿੱਲੇ ਦੇ ਹਿਸਾਬ ਨਾਲ ਉਹ ਕਿਸਾਨ ਦੇਊਗਾ। ਯਾਨੀ ਕਿ ਕਿਸਾਨ ਜ਼ਮੀਨ ਵੀ ਦੇਵੇ, ਉਹਨੂੰ ਡਿਵੈਲਪਮੈਂਟ ਕਰਨ ਦੇ ਲਈ ਪੈਸਾ ਵੀ ਖੁਦ ਹੀ ਦੇਵੇ। ਜੇਕਰ ਇੱਕ ਕਲੋਨੀ ਬਣਾਈ ਗਈ ਹੈ, ਉਹਦੇ ਪੈਰਲਲ ਕੋਈ ਸੜਕ ਨਿਕਲਦੀ ਹੈ, ਉਸ ਸੜਕ ਨੂੰ ਤਿਆਰ ਕਰਨ ਦਾ ਪੈਸਾ ਵੀ 60% ਕਿਸਾਨ ਦੇਊਗਾ। ਹੁਣ ਤੁਸੀਂ ਇਹ ਦੇਖੋ, ਜ਼ਮੀਨ ਕਿਸਾਨ ਦੀ, ਡਿਵੈਲਪਮੈਂਟ ਵੀ ਕਿਸਾਨ ਕਰਿੰਦਾ ਹੈ, ਸੜਕਾਂ ਬਣਦੀਆਂ ਤਾਂ ਉਹ ਵੀ ਕਿਸਾਨ ਦੇ ਪੈਸੇ ਦੇ ਨਾਲ, ਤਾਂ ਫਿਰ ਬਿਲਡਰ ਦਾ ਇਹ 'ਚ ਕੀ ਲੱਗਿਆ? ਜਿਹੜਾ ਬੰਦਾ ਉਹ ਡਿਵੈਲਪਮੈਂਟ ਕਰੀ ਜਾਂਦਾ ਹੈ, ਜਿਹੜੀ ਕਲੋਨੀ ਤਿਆਰ ਹੋਈ ਜਾਂਦੀ ਹੈ, ਸਰਕਾਰ ਦਾ ਜਾਂ ਬਿਲਡਰ ਦਾ ਉਹਦੇ ਵਿੱਚ ਕੀ ਲੱਗਦਾ ਹੈ? ਚਿੱਠੀਆਂ ਨਿਕਲ ਚੁੱਕੀਆਂ ਕਿ ਕਿਸਾਨਾਂ ਨੂੰ CLU ਨਹੀਂ ਦਿੱਤੀ ਜਾ ਰਹੀ। ਇਹਦੇ ਵਿੱਚ ਇੱਕ ਵੱਡਾ ਸਵਾਲ ਹੈ ਕਿ ਕਿਉਂ ਨਹੀਂ ਦਿੱਤੀ ਜਾ ਰਹੀ? ਜੇਕਰ ਕਿਸਾਨ ਆਪਣੀ ਮਰਜ਼ੀ ਦੇ ਨਾਲ ਆਪਣੀ ਜ਼ਮੀਨ ਪੂਲ ਕਰਾਉਣਾ ਹੈ ਤਾਂ ਉਹਨੂੰ ਤੁਸੀਂ CLU ਕਿਉਂ ਨਹੀਂ ਦੇ ਰਹੇ? ਉਹ ਆਪਣੀ ਜ਼ਮੀਨ ਕਿਸੇ ਨੂੰ ਵੀ ਵੇਚੇ, ਜੋ ਵੀ ਕਰੇ, ਉਹਦੀ ਮਰਜ਼ੀ ਹੋਣੀ ਚਾਹੀਦੀ ਹੈ। ਜੇਕਰ ਜ਼ਮੀਨ ਉਹਦੇ ਅਦਾਰੇ ਦੇ ਅੰਦਰ ਆ ਗਈ, ਉਸ ਪਾਲਿਸੀ ਦੇ ਅੰਡਰ ਆ ਗਈ, ਕੀ ਬੈਂਕ ਉਹਨਾਂ ਨੂੰ ਜਿਹੜਾ ਲੋਨ ਚਾਹੀਦਾ ਹੈ, ਉਹ ਦੇ ਰਿਹਾ ਹੈ? ਜੇ ਨਹੀਂ ਦੇ ਰਿਹਾ ਤਾਂ ਕਿਉਂ ਨਹੀਂ ਦੇ ਰਿਹਾ? ਜਿੱਥੋਂ ਤੱਕ ਮੇਰੀ ਸਮਝ ਹੈ, ਬੈਂਕ ਹਮੇਸ਼ਾ ਸਿਕਿਉਰਡ ਲੋਨ ਦਿੰਦਾ ਹੈ, ਕਦੇ ਵੀ ਅਜਿਹੇ ਕੇਸ ਦੇ ਵਿੱਚ ਲੋਨ ਨਹੀਂ ਦਿੰਦਾ ਜਿਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹਲਚਲ ਹੋ ਸਕਦੀ ਹੈ। ਆਮ ਆਦਮੀ ਪਾਰਟੀ ਦੇ ਕਿੰਨੇ MLA ਨੇ?
ਜ਼ਿਆਦਾਤਰ ਖੇਤੀਬਾੜੀ ਪਰਿਵਾਰ ਤੋਂ ਨੇ। ਜੇਕਰ ਉਹਨਾਂ ਨੂੰ ਇਹੀ ਲੱਗਦਾ ਹੈ ਕਿ ਕਿਸਾਨ ਦੇ ਭਲੇ ਲਈ ਇਹ ਪਾਲਿਸੀ ਹੈ, ਤਾਂ ਉਹ ਆਪਣੀਆਂ ਜ਼ਮੀਨਾਂ ਕਿਉਂ ਨਹੀਂ ਦੇ ਦਿੰਦੇ? ਉਹ ਆਪਣੀਆਂ ਜ਼ਮੀਨਾਂ ਦੇ ਦੇਣ, ਆਪਣਾ ਭਲਾ ਕਰਾ ਲੈਣ, ਨਾਲੇ ਸਾਰਿਆਂ ਨੂੰ ਪਤਾ ਲੱਗ ਜਾਏ ਕਿ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਕਿੰਨਾ ਕੁ ਫਾਇਦਾ ਹੋਣ ਵਾਲਾ ਹੈ। ਰਾਜੇਵਾਲ ਸਾਹਿਬ ਨੇ ਦੱਸਿਆ ਕਿ ਤਕਰੀਬਨ 20,000 ਪਰਿਵਾਰ ਇੱਥੇ ਡਿਸਲੋਕੇਟ ਹੋ ਰਹੇ ਆ, ਆਪਣਾ ਘਰ ਛੱਡ ਕੇ ਜਾਣ ਲਈ ਮਜਬੂਰ ਹੋਣਗੇ। ਜਿਹੜੇ ਖੇਤੀਬਾੜੀ ਪਰਿਵਾਰ ਜਾਂ ਮਜ਼ਦੂਰ ਪਰਿਵਾਰ, ਜਿਨ੍ਹਾਂ ਦੇ ਕੋਲੇ ਕੋਈ ਸਕਿੱਲ ਨਹੀਂ ਹੈ, ਹੋਰ ਕੋਈ ਬਿਜ਼ਨਸ ਨਹੀਂ ਹੈ, ਹੋਰ ਕੋਈ ਉਹਨਾਂ ਕੋਲੇ ਕਮਾਈ ਦਾ ਸਾਧਨ ਨਹੀਂ ਹੈ, ਉਹਨਾਂ ਲਈ ਸਰਕਾਰ ਨੇ ਕੀ ਸੋਚਿਆ ਹੈ? ਉਹਦੇ ਵਿੱਚ ਕਿਹੜਾ ਉਹ ਅੱਗੇ ਕੰਮ ਕਰਨਗੇ, ਕੀ ਉਹ ਅੱਗੇ ਬਿਜ਼ਨਸ ਕਰ ਸਕਦੇ ਆ, ਇਹਦੇ ਬਾਰੇ ਕੋਈ ਕਲੀਅਰੈਂਸ ਨਹੀਂ ਹੈ। ਰਾਜੇਵਾਲ ਸਾਹਿਬ ਨੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣ ਵਾਲਾ ਹੈ ਕਿਸਾਨ ਜਥੇਬੰਦੀਆਂ ਵੱਲੋਂ, ਉਹਦੇ ਉੱਤੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਗ੍ਰਾਮ ਸਭਾ ਆਪਣੇ ਮਤੇ ਪਾ ਰਹੀ ਹੈ ਤੇ ਬਹੁਤ ਸਾਰੀ ਗ੍ਰਾਮ ਸਭਾਵਾਂ ਦੇ ਵਿੱਚ 90 ਤੋਂ 95% ਲੋਕਾਂ ਨੇ ਇਸ ਚੀਜ਼ ਤੇ ਦਸਤਖਤ ਕਰ ਦਿੱਤੇ ਹੈ ਕਿ ਅਸੀਂ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦੇ। ਤੇ ਜੇਕਰ 70% ਤੋਂ ਵੱਧ ਲੋਕ ਇਸ ਤਰੀਕੇ ਦੇ ਵਿੱਚ ਪਾਰਟਿਸਿਪੇਸ਼ਨ ਕਰਦੇ ਹੈ, ਤਾਂ ਕਿਹਾ ਜਾਂਦਾ ਹੈ ਕਿ ਸੁਪਰੀਮ ਕੋਰਟ ਵੀ ਉਹਨਾਂ ਦੇ ਫੈਸਲੇ ਨੂੰ ਟਾਲ ਨਹੀਂ ਸਕਦੀ, ਅਣਦੇਖਾ ਨਹੀਂ ਕਰ ਸਕਦੀ। ਪਿਛਲੇ ਸਮੇਂ ਦੇ ਵਿੱਚ ਦੇਖਿਆ ਗਿਆ ਸੀ ਕਿ ਮੋਦੀ ਸਰਕਾਰ ਨੇ ਤਿੰਨ ਕਾਨੂੰਨ ਦਿੱਤੇ, ਉਹਦੇ ਅਗੇਂਸਟ ਲਗਾਤਾਰ ਅੰਦੋਲਨ ਹੋਇਆ ਤੇ ਜਦੋਂ ਤੱਕ ਉਹ ਕਾਨੂੰਨ ਵਾਪਸ ਨਹੀਂ ਲਏ ਗਏ, ਉਦੋਂ ਤੱਕ ਸਰਕਾਰ ਨੇ ਇਹੀ ਕਿਹਾ ਸੀ ਕਿ ਇਹ ਤਾਂ ਜੀ ਜ਼ਿਮੀਂਦਾਰਾਂ ਲਈ ਬਹੁਤ ਚੰਗਾ ਹੈ, ਕਿਸਾਨਾਂ ਲਈ ਬਹੁਤ ਵਧੀਆ, ਉਹਨਾਂ ਦੇ ਇਨਕਮ ਜਿਹੜੀ ਹੈ ਉਹ ਵਧਾਉਣ ਦਾ ਇਹ ਸਾਧਨ ਬਣਨ ਜਾ ਰਹੀ ਹੈ। ਉਸੇ ਤਰੀਕੇ ਨਾਲ ਅੱਜ ਇੱਥੇ ਚਿਕਨੇ ਚੁਪੜੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ। ਇੱਕ ਹੋਰ ਇੰਟਰਸਟਿੰਗ ਗੱਲ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜੋ ਕਿ ਤੁਹਾਡੇ ਲਈ ਜਾਣਨਾ ਬਹੁਤ ਜ਼ਰੂਰੀ ਹੈ, ਕਿ ਜੇਕਰ ਕੋਈ ਕਹੇ ਕਿ ਮੈਂ ਇਹ ਜ਼ਮੀਨ ਨਹੀਂ ਦੇਣੀ, ਤਾਂ ਉਸ ਦੀ ਜ਼ਮੀਨ ਜ਼ਬਰਦਸਤੀ ਵੀ ਲਈ ਜਾ ਰਹੀ ਹੈ, ਲਈ ਜਾ ਸਕਦੀ ਹੈ। ਇਹ ਸਰਦਾਰ ਬਲਬੀਰ ਸਿੰਘ ਰਾਜੇਵਾਲ ਦਾ ਕਹਿਣਾ ਹੈ ਤੇ ਇਸ ਚੀਜ਼ ਉੱਤੇ ਦਸਤਖਤ ਕੀਤੇ ਹੈ ਮਿਸਟਰ ਗਰਗ, ਜੋ ਕਿ ਸੈਕਟਰੀ ਨੇ ਹਾਊਸਿੰਗ ਡਿਪਾਰਟਮੈਂਟ ਦੇ। ਇਸ ਤੋਂ ਪਹਿਲਾਂ ਜਿੰਨੇ ਵੀ ਹਾਊਸਿੰਗ ਮਹਿਕਮੇ ਦੇ ਸੈਕਟਰੀ ਰਹੇ ਹੈ, ਚੇਅਰਮੈਨ ਰਹੇ ਹੈ, ਉਹ ਸੀਐਮ ਸਾਹਿਬ ਖੁਦ ਹੁੰਦੇ ਸੀ। ਇਸ ਵਾਰ ਇਹ ਨਹੀਂ ਹੈ। ਤਾਂ ਕੀ ਇਹ ਚੀਜ਼ਾਂ ਸੀਐਮ ਸਾਹਿਬ ਦੀ ਇੱਛਾ ਤੋਂ ਬਿਨਾਂ ਹੋ ਰਹੀਆਂ ਜਾਂ ਉਹਨਾਂ ਤੋਂ ਉੱਤੇ ਹੋ ਕੇ ਕੀਤੀਆਂ ਜਾ ਰਹੀਆਂ, ਇਹ ਵੀ ਇੱਕ ਵੱਡਾ ਸਵਾਲ ਹੈ। ਜੇਕਰ ਇੰਨੀ ਵੱਡੇ ਪੱਧਰ ਤੇ ਜ਼ਮੀਨ ਲਈ ਗਈ, ਉਹਨੂੰ ਖਰੀਦਣ ਕੌਣ ਆਊਗਾ? ਤੇ ਜੇਕਰ ਉਹਨੂੰ ਖਰੀਦਿਆ ਕਿਸੇ ਨੇ ਨਾ, ਤਾਂ ਫਿਰ ਉਹਦਾ ਮੁੱਲ ਕੀ ਪੈਣਾ ਹੈ? ਤਾਂ ਇਹਦਾ ਮਤਲਬ ਕਿਸਾਨ ਦਾ ਪੂਰਾ ਪੂਰਾ ਘਾਟਾ ਹੋਣ ਦੇ ਚਾਂਸ ਹੈ। ਇਹਦੇ 'ਚ ਬਿਲਡਰ ਦਾ ਕਿਸੇ ਦਾ ਕੀ ਜਾਂਦਾ ਹੈ? ਤਾਂ ਤਰੀਕਾ ਇਹ ਹੈ ਕਿ ਕਿਸਾਨ ਦੇ ਮੋਢੇ ਉੱਤੇ ਸਾਰਾ ਭਾਰ ਪਾਇਆ ਜਾ ਰਿਹਾ ਹੈ, ਡਿਵੈਲਪਮੈਂਟ ਦਾ ਵੀ, ਉਹਦੀ ਜ਼ਮੀਨ ਵੀ ਲਈ ਜਾ ਰਹੀ ਹੈ ਤੇ ਫਾਇਦਾ ਜਿਹੜਾ ਹੈ ਉਹ ਪੂਰੇ ਤਰੀਕੇ ਨਾਲ ਜਿਹੜਾ ਬਿਲਡਰ ਹੈ ਉਹਦਾ ਹੋ ਸਕਦਾ ਹੈ। ਜਾਂ ਫਿਰ ਰਾਜੇਵਾਲ ਸਾਹਿਬ ਨੇ ਕਿਹਾ ਕਿ ਸਰਕਾਰ ਇਹਦੇ ਵਿੱਚ ਤਕਰੀਬਨ 1 ਲੱਖ ਕਰੋੜ ਤੱਕ ਦਾ ਸਕੈਮ ਕਰਨਾ ਚਾਹੁੰਦੀ ਹੈ। ਇਹ ਇੱਕ ਬਹੁਤ ਵੱਡਾ ਇਲਜ਼ਾਮ ਹੈ, ਇਹਦਾ ਜਵਾਬ ਜਲਦ ਤੋਂ ਜਲਦ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਦੇਣਾ ਚਾਹੀਦਾ ਹੈ। ਜੇਕਰ ਗੱਲ ਕੀਤੀ ਜਾਵੇ ਇੰਡਸਟਰੀ ਦੀ, ਤਾਂ ਰਾਜੇਵਾਲ ਸਾਹਿਬ ਨੇ ਇਹ ਕਲੀਅਰ ਕੀਤਾ ਤੇ ਤੁਸੀਂ ਵੀ ਸਾਰੇ ਜਾਣਦੇ ਹੋਵੋਗੇ ਕਿ ਪੰਜਾਬ ਦੇ ਵਿੱਚੋਂ ਇੰਡਸਟਰੀ ਘਟੀ ਹੈ, ਵਧੀ ਨਹੀਂ ਹੈ। ਤੇ ਜਿਹੜੀ ਇੰਡਸਟਰੀ ਪਹਿਲਾਂ ਇੱਥੇ ਸੀ, ਉਹ ਇੱਥੋਂ ਜਾਂ ਤਾਂ ਯੂਪੀ ਜਾ ਚੁੱਕੀ ਹੈ ਜਾਂ ਫਿਰ ਹਿਮਾਚਲ ਦੇ ਬੱਦੀ ਜਾ ਚੁੱਕੀ ਹੈ।
ਤਾਂ ਭਾਰਤੀ ਕਿਸਾਨ ਯੂਨੀਅਨ ਦਾ ਜਿਹੜਾ ਇਸ ਤੋਂ ਅਗਲਾ ਐਕਸ਼ਨ ਹੈ, ਉਹ ਕੀ ਹੋ ਸਕਦਾ ਹੈ? ਇਹਦੇ ਉੱਤੇ ਰਾਜੇਵਾਲ ਸਾਹਿਬ ਨੇ ਦੱਸਿਆ ਕਿ 24 ਅਗਸਤ ਨੂੰ ਹੁਣ ਤੱਕ ਦੀ ਬਿਗੇਸਟ ਐਵਰ ਰੈਲੀ, ਯਾਨੀ ਕਿ ਹੁਣ ਤੱਕ ਦੀ ਸਭ ਤੋਂ ਵੱਡੀ ਰੈਲੀ ਪੰਜਾਬ ਦੇ ਵਿੱਚ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਇਹ ਡਿਸਾਈਡ ਕੀਤਾ ਜਾਊਗਾ ਕਿ ਆਉਣ ਵਾਲੇ ਸਮੇਂ 'ਚ ਕਿਸ ਤਰੀਕੇ ਨਾਲ ਐਕਸ਼ਨ ਲਿਆ ਜਾਣਾ ਚਾਹੀਦਾ ਹੈ। ਕੀ ਸਰਕਾਰ ਉਸ ਤੋਂ ਪਹਿਲਾਂ ਆਪਣੇ ਕਦਮ ਪਿੱਛੇ ਪੁੱਟਦੀ ਹੈ? ਜੇਕਰ ਨਹੀਂ ਪੁੱਟਦੀ ਤਾਂ ਸੰਯੁਕਤ ਕਿਸਾਨ ਮੋਰਚਾ ਇਹਦੇ ਅਗੇਂਸਟ ਇੱਕ ਨਵਾਂ ਅੰਦੋਲਨ ਖੜਾ ਕਰਨ ਜਾ ਰਿਹਾ ਹੈ। ਇਹ ਹੁਣ ਤੱਕ ਦੀ ਖਬਰ ਹੈ ਜੀ। ਮੈਂ ਉਮੀਦ ਕਰਦਾ ਇਹ ਸਾਰੀ ਗੱਲਾਂ ਤੁਹਾਨੂੰ ਜਾਣ ਕੇ ਬਹੁਤ ਸਾਰੀ ਤੁਹਾਡੀ ਜਿਹੜੀ ਇਨਫੋਰਮੇਸ਼ਨ ਉਹਦੇ ਵਿੱਚ ਵਾਧਾ ਮਿਲਿਆ ਹੋਊਗਾ। ਤੇ ਜਿੰਨੇ ਵੀ ਮੌਜੂਦਾ ਸਰਕਾਰ ਦੇ ਨੁਮਾਇੰਦੇ ਹੈ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਇਹ ਗੱਲਾਂ ਜਿੰਨੀਆਂ ਸਵਾਲ ਪੁੱਛੇ ਗਏ ਹੈ, ਤੁਸੀਂ ਇਹਨਾਂ ਦਾ ਜਵਾਬ ਜਲਦ ਤੋਂ ਜਲਦ ਆ ਕੇ ਜਿਹੜੇ ਆਮ ਲੋਕ ਆ ਉਹਨਾਂ ਵਿੱਚ ਦਿਓ, ਤਾਂ ਕਿ ਜਿਹੜਾ ਵੀ ਗੈਪ ਰਹਿ ਰਿਹਾ ਹੈ, ਜੇਕਰ ਤੁਸੀਂ ਵਾਕਈ ਭਲਾ ਕਰਨਾ ਚਾਹੁੰਦੇ ਹੋ ਤਾਂ ਕਿਸਾਨ ਭਰਾਵਾਂ ਨੂੰ, ਆਮ ਲੋਕਾਂ ਨੂੰ ਪਤਾ ਲੱਗੇ ਕਿ ਸਾਡਾ ਇਸ ਤਰੀਕੇ ਨਾਲ ਫਾਇਦਾ ਹੋ ਰਿਹਾ ਹੈ। ਤੇ ਇਹ ਜਿਹੜੇ ਸਵਾਲ ਹੈ, ਇਹਨਾਂ ਤੋਂ ਭੱਜਿਆਂ ਕੁਝ ਨਹੀਂ ਹੋਣ ਵਾਲਾ, ਇਹਨਾਂ ਦਾ ਜਵਾਬ ਤੁਹਾਨੂੰ ਦੇਣਾ ਪਊਗਾ, ਨਹੀਂ ਤਾਂ ਅੰਦੋਲਨ ਵੀ ਹੋਊਗਾ ਤੇ ਜੋ ਮੇਰੀ ਸਮਝ ਕਹਿੰਦੀ ਹੈ ਇਹ ਸਰਕਾਰ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਵੀ ਹੋ ਸਕਦਾ ਹੈ। ਉਮੀਦ ਕਰਦਾ ਇਹ ਸਾਰੀਆਂ ਗੱਲਾਂ ਤੁਹਾਡੇ ਲਈ ਲਾਹੇਵੰਦ ਹੋਣਗੀਆਂ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰੋ ਤੇ ਵੀਡੀਓ ਜੇਕਰ ਚੰਗੀ ਲੱਗੀ ਤਾਂ ਆਪਣੇ ਹੋਰ ਕਿਸਾਨ ਭਰਾਵਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ।